ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਆਕਾਸ਼ ਜੀ, ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ, ਠੀਕ ਠਾਕ, ਤੁਸੀਂ ਸੁਣਾਓ?
ਚਲੋ ਕਿਵੇਂ ਚੱਲਦਾ ਕੰਮ ਜੀ?
ਵਧੀਆ ਵੀਰ ਜੀ, ਕੰਮ ਕਾਰ ਵਧੀਆ ਚੱਲੀ ਜਾਂਦਾ ਜੀ।
ਚਲੋ, ਵੇਖਿਆ ਪਿਛਲਾ ਮਾਲ ਸਾਰਾ?
ਹਾਂਜੀ ਵੀਰ ਜੀ, ਵੇਖ ਗਿਆ ਜੀ।
ਬਾਬਾ ਟਾਈਮ ਬਾਅਦ ਹੀ ਆਇਆ ਮੈਂ ਸੁਣਾ।
ਉਹ ਫਿਰ ਤੁਹਾਨੂੰ ਬਾਅਦ ਕੰਮ ਕਾਰ ਵਿੱਚ ਪੈ ਜਾਂਦਾ ਨਾ ਕੋਈ ਨਾ ਕੋਈ।
ਹਾਂਜੀ ਹਾਂਜੀ ਬਿਲਕੁਲ। ਚਲੋ, ਤੇ ਕਿੰਨੇ ਦੋ ਆ ਜੀ ਅੱਜ?
ਹਾਂਜੀ, ਇਹ ਤਿੰਨ ਜੀ ਵੀਰ ਜੀ, ਇੱਕ ਹਾਂਜੀ, ਇੱਕ ਉਧਰ ਜੀ।
ਅੱਛਾ, ਇੱਕ ਉਧਰ ਕਰੀ ਜ਼ਰੂਰ ਜੀ, ਉਧਰ ਲੱਗੀ ਹੈ ਕਿ ਅੰਦਰ?
ਚਲੋ ਵੀਰ ਜੀ ਕਰੋ। ਹਾਂਜੀ, ਉਧਰ ਲੱਗ ਜਾਂਦੇ ਆ।
ਆ ਜਾਓ। ਕਿੰਨਾ ਦੁੱਧ ਬਾਈ ਜੀ?
ਇਹਦੇ ਥੱਲੇ ਵੀਰ ਜੀ ਇਸ ਟਾਈਮ ਜੇ ਸੋਲਾਂ ਕਿਲੋ।
ਅੱਛਾ, ਸੋਲਾਂ ਕਿਲੋ, ਠੀਕ ਆ।
ਹਾਂਜੀ, ਤੇ ਆਹ ਜੀ ਵੱਛਾ ਵੀਰ ਜੀ ਮਾਰ ਦੋ, ਇਹ ਅੱਜ ਦਸ ਕੁ ਦਿਨ ਹੋਏ ਜੇ ਸੂਈ ਨੂੰ।
ਆ ਲਓ, ਆ ਅੱਛਾ, ਠੀਕ ਆ।
ਹਾਂਜੀ,
ਤੇ ਆਕਾਸ਼ ਜੀ ਫਿਰ ਕਿੰਨਾ ਕਰੋਗੇ ਦੁੱਧ ਜੀ ਇਹ?
ਦੁੱਧ ਵੀਰ ਜੀ ਪੱਠੇ ਪੁੱਠੇ ਤੁਹਾਨੂੰ ਬਾਹ ਹੁਣ ਤੁਰੇ ਆ, ਤੇ ਬਾਕੀ ਦੁੱਧ ਤੇ ਸੇਵਾ ਦਾ ਹਨਾ।
ਬਾਰ ਬਾਰ ਨਿਬੜ। ਹਾਂਜੀ ਹਾਂਜੀ।
ਇਹ ਟਾਈਮ ਹੈ ਸੋਲਾਂ ਕਿਲੋ।
ਅੱਛਾ, ਸੋਲਾਂ ਕਿਲੋ ਦੁੱਧ ਹੈਗਾ ਵਾ।
ਹਾਂਜੀ, ਤੇ ਪਹਿਲਾ ਹੀ ਸੂਆ ਜੀ।
ਅੱਛਾ, ਪਹਿਲਾ ਸੂਆ।
ਹਾਂਜੀ, ਤੇ ਜਰਸੀ ਜੀ ਹੁੰਦੀ ਜੀ, ਵੇਖ ਲਓ ਹਨਾ, ਕੰਨ ਕੁੰਨ ਛੋਟਾ, ਕਾਲੀ ਜਰਸੀ ਆ ਗਈ ਆ।
ਲਓ ਜੀ, ਪਹਿਲਾ ਸੂਆ ਵਾ ਤੇ ਸੋ ਨਹੀਂ, ਠੀਕ ਹੂੰ, ਕਾਲੀ ਜਰਸੀ ਬਿਲਕੁਲ। ਲਓ ਜੀ,
ਤੇ ਕੋਈ ਰੱਸੀ ਨਹੀਂ ਵੀਰ ਜੀ, ਕੁਝ ਨਹੀਂ ਆ, ਠੰਡੀਆਂ ਸੀਲਾਂ।
ਭਾਅ ਬਿਲਕੁਲ ਜਾਇਜ਼ ਜੀ।
ਭਾ ਵੀਰ ਜੀ ਬਿਲਕੁਲ ਤੁਹਾਨੂੰ ਆਪਣੇ ਜਾਇਜ਼ ਹੀ ਹੁੰਦੇ ਆ,
ਹਾਂਜੀ
ਕੋਈ ਸੱਤਰ ਪਝੱਤਰ ਨਹੀਂ ਕਰਨਾ, ਬਿਲਕੁਲ ਹਾਂ ਨਾ ਵਾਲੇ ਹਨਾ, ਸੱਠ ਦੀ ਸੋਲਾਂ ਕਿਲੋ ਜੇ।
ਹਾਂਜੀ, ਚੱਲਣ ਦੋ, ਨਹੀਂ ਜਾਣ ਦੋ, ਬਿਲਕੁਲ ਆ ਜਾ ਜਾਣ ਦੋ, ਜਾਣ ਦੋ, ਸੱਠ ਹਜ਼ਾਰ ਦੇ।
ਐ ਫਾੜੀ ਵਾਲੇ ਵੇਖ ਲਓ, ਐ ਠੰਡੀਆਂ ਸੀਲਾਂ। ਹਾਂਜੀ,
ਤੇ ਆਹ ਜੀ,
ਇਹ ਵੀ ਵੀਰ ਜੀ ਪਿਓਰ ਜਰਸੀ ਵੇਖ ਲਓ।
ਇਹਨੂੰ ਕਿੰਨਾ ਟਾਈਮ ਆਇਆ ਵੀਰ ਨੂੰ?
ਇਹਨੂੰ ਉਹ ਜੇ ਵੱਛੀ ਡੱਬੀ ਹਫਤਾ ਕੁ ਹੋਇਆ ਹੋਣਾ ਜੀ।
ਹਾਂਜੀ, ਅੱਛਾ, ਹਫਤਾ ਕੀ ਹੋਇਆ।
ਹਾਂਜੀ,
ਇਹ ਆਕਾਸ਼ ਜੀ ਫਿਰ ਦੁੱਧ ਕਿੰਨਾ?
ਇਹਦੇ ਥੱਲੇ ਵੀਰ ਜੀ ਦਸ ਕਿਲੋ
ਦਸ ਕਿਲੋ ਤਿਆਰ ਹੈ ਜੀ। ਇਹ ਵੀ ਦੇਖੋ ਕਰਾ ਦੀ, ਪਿਓਰ ਜਰਸੀ ਆ ਗਈ ਜੀ ਇਹ ਵੀ।
ਪਿਓਰ ਜਰਸੀ।
ਇਹ ਪਹਿਲਾ ਸੂਆ ਜੀ?
ਪਹਿਲਾ ਪਹਿਲਾ ਵੀਰ ਜੀ।
ਪਹਿਲਾ ਸੂਆ ਜੀ। ਆ ਵੀ ਦੇਖੋ, ਨਹੀਂ ਠੀਕ ਆ, ਇਹ ਵੀ ਫਾੜੀ ਵਾਲਾ ਚੱਡਾ, ਫਾੜੀ ਵਾਲੇ ਚੱਡੇ, ਸਹੀ ਗੱਲ ਆ।
ਐ ਵੇਖ ਲਓ, ਇਹਦਾ ਵੀ ਚੱਡਾ ਚੁੱਡਾ ਵੇਖੋ, ਐ ਫਾੜੀ ਵਾਲੇ ਚੱਡੇ ਆ। ਤੇ ਭਾ ਵੀ ਵੇਖਿਓ ਬਿਲਕੁਲ ਜਾਇਜ਼ ਜਾਇਜ਼ ਜੀ।
ਵਾ ਠੀਕ ਹੈ ਜੀ ਫਿਰ। ਹਾਂਜੀ ਫਿਰ ਕਾ ਜੀ।
ਇਹ ਵੀ ਵੀਰ ਜੀ ਹਾਂ ਨਾ ਹੀ
ਹਾਂਜੀ ਹਾਂ, ਨਹੀਂ
ਪੈਂਤੀ ਹਜ਼ਾਰ।
ਚਲੋ ਜਾਣ ਦੋ।
ਹਾਂਜੀ, ਉਹ ਜੇ ਵੱਛੀ ਵੀਰ ਜੀ ਮਾਰ ਦੋ।
ਅੱਛਾ, ਉਹ ਬੈਠੇ ਨਾ ਜੀ, ਠੀਕ ਆ।
ਹਾਂਜੀ,
ਤੇ ਇੱਧਰ ਤੋਕੜਾ ਗਲੀ ਅੱਜ ਹੀ ਸੂਈ ਲਾ ਦੀ ਨਾ।
ਨਹੀਂ ਨਹੀਂ ਸੱਜਰ ਜੀ। ਇਹ ਵੀਰ ਜੀ ਹੁਣੇ ਸੂਈ ਆਪਣਾ ਜੇਰ ਜੂਰ ਪਾਈ ਜੀ।
ਲਓ ਜੀ, ਜੈ ਜੂਰ ਪੈ ਗਈ ਆ, ਕਰੋ ਚੈੱਕ ਵੀ।
ਤੇ
ਪਹਿਲਾ ਸੂਆ ਜੀ, ਪਹਿਲਾ ਸੂਆ, ਚਾਰ ਦੰਦ।
ਪਹਿਲਾ ਸੂਆ ਵੀਰ ਜੀ, ਚਾਰ ਦੰਦ ਦੇ ਵੀ
ਤੇ ਇਹ ਵੀ ਦੇਖੋ, ਥਣ ਤੁਹਾਨੂੰ ਵੇਲੇ ਕਿੱਡਾ ਵੈਸੇ ਲੱਗਾ ਹੈ।
ਬਹੁਤਾ ਵਧੀਆ ਤੇ ਵੱਛਾ ਦੇਤਾ ਵੀਰ ਜੀ ਨੇ।
ਬੱਚੀ ਬੱਚੀ ਬੱਚਾ ਆ ਗਿਆ ਮਗਰ।
ਹਾਂਜੀ, ਥਾਨ ਥੂਣ ਵੇਖੋ ਕਿੰਨਾ ਸਪੈਸ਼ਲ ਲੱਗਾ ਨਾ।
ਲਓ ਜੀ, ਕਰੋ ਚੈੱਕ। ਮੈਂ ਨਾ ਬਹੁਤ ਜ਼ਬਰਦਸਤ ਲੱਗਾ ਤੁਹਾਨੂੰ। ਠੀਕ ਆ, ਆ ਜਾਓ ਆ ਜਾਓ।
ਬਾਕੀ ਵੀਰ ਜੀ ਨਿਕਲੀ ਬੜੀ ਠੰਡੀ ਸੀਲ ਜੇ ਵੀ, ਕੋਈ ਤਿੰਨ ਕੁ ਕਿਲੋ ਚੋਤੀ ਜੀ।
ਹਾਂ,
ਹਾਂਜੀ, ਤੇ ਮੂੰਹ ਚਾਰ ਦੰਦ ਜੀ।
ਚਾਰ ਦੰਦ ਦਾ ਪਹਿਲਾ ਸੂਆ ਪਿਆ, ਚਾਰ ਦੰਦ ਦਾ। ਇਹਦਾ ਫਿਰ ਮੁੱਲ ਜੀ?
ਇਹਦਾ ਵੀਰ ਜੀ ਬਿਲਕੁਲ ਜਾਇਜ਼ ਜੀ ਪੰਜਤਾਲੀ,
ਚਲੋ ਜਾਣ ਦੋ। ਲਓ ਜੀ, ਪੰਤਾਲੀ ਹਜ਼ਾਰ ਬਿਲਕੁਲ ਜਾਇਜ਼ ਜੀ।
ਬਿਲਕੁਲ ਜਾਇਜ਼ ਜੀ।
ਤੇ
ਇਹ ਵੇਖ ਲਓ, ਇਹਨੇ ਭਾਅ ਲੱਭਣੇ ਨਹੀਂ ਆ ਹਨਾ।
ਨਹੀਂ ਨਹੀਂ, ਜਾਇਜ਼ ਜਾਇਜ਼ ਆ ਕੰਮ। ਚਲੋ ਬਸ ਆਹੀ ਆ ਨਾ ਜੀ।
ਹਾਂਜੀ, ਇਹ ਬੱਚਾ ਜੇ ਉਹ ਜੇਰ ਜੂਰ ਵੀ ਵਿਖਾ ਲਓ।
ਤੇ ਆਹ ਬੱਚਾ ਦਾ ਜੀ, ਤੇ ਜੈ ਜੂਰ ਪੈ ਗਈ ਆ, ਦੇਖੋ ਕਰਾਂ ਦੀ।
ਹਾਂਜੀ, ਬਾਕੀ ਵੀਰ ਜੀ ਤੁਹਾਨੂੰ ਬਾਪਾ ਆਪਣੇ ਬਿਲਕੁਲ ਜਾਇਜ਼ ਆ ਨਾ, ਇੰਨੇ ਲੱਭਣੇ ਨਹੀਂ ਕਿਤੇ ਜਿਹੜੇ ਜਰਸੀਆਂ ਦੇ ਕਰਤੇ ਆ।
ਬਾਕੀ ਹਾਂਜੀ ਹਾਂਜੀ, <laughs> ਚਲੋ
ਤੇ ਨਾਂ ਆਪਣਾ ਆਕਾਸ਼ ਜੀ, ਪਿੰਡ ਘਣੀਏ ਕੇ ਬਾਂਗਰ, ਤਹਿਸੀਲ ਬਟਾਲਾ ਤੇ ਡਿਸਟ੍ਰਿਕਟ ਗੁਰਦਾਸਪੁਰ। ਤੇ ਮੋਬਾਈਲ ਨੰਬਰ ਹੈਗਾ ਜੀ ਅਠਾਨਵੇਂ ਸੱਤ ਪਝੱਤਰ ਇਕਿਆਸੀ ਇੱਕ ਸੌ ਨੌ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।